ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨਾ ਪੁਰਾਣੇ ਸਮੇਂ ਦੇ ਵਿੱਚ 2011-12 ਸੰਨ ਦੇ ਵਿੱਚ ਜਿਹੜੀ ਮੋਲਡਿੰਗ ਬਣਾਉਂਦੇ ਰਹੇ, ਉਹਦੇ ਫਰਮੇ ਰੱਖੇ ਸਾਂਭ ਕੇ, ਵੇਹਨੇ ਆਪਾਂ। ਇਹਦੇ ਵਿੱਚ ਰੱਖੇ ਆਪਾਂ ਸਾਂਭ ਕੇ, ਵੇਹਨੇ ਆਂ ਹੁਣ ਹੈਗੇ ਕਿ ਨਹੀਂ ਫਰਮੇ ਆਪਣੇ ਕੋਲ। ਆਹ ਮੋਲਡਿੰਗਾਂ ਦੇ ਫਰਮੇ ਆਪਾਂ ਤਿਆਰ ਕੀਤੇ ਸੀ ਉਦੋਂ। ਕਈਆਂ ਮਿਸਤਰੀ ਭਰਾਵਾਂ ਨੂੰ ਉਹਨਾਂ ਸਮਿਆਂ 'ਚ ਆਪਾਂ ਆਪਦੇ ਹੱਥੀਂ ਬਣਾ ਕੇ ਦਿੱਤੇ ਸੀ ਫਰਮੇ। 2010-11 ਦੇ ਸੰਨ ਦੇ ਵਿੱਚ ਆਹ ਮੋਲਡਿੰਗ ਆਪਾਂ ਤਿਆਰ ਕਰਿਆ ਕਰਦੇ ਸੀ। ਹੁਣ ਇਹ ਇਹਨਾਂ ਦੀ ਦੁਬਾਰਾ ਲੋੜ ਪੈ ਗਈ ਇਹਨਾਂ ਫਰਮਿਆਂ ਦੀ। ਹੁਣ ਆਹ ਵੀ ਲੋਕ ਦੁਬਾਰਾ ਇਹਨਾਂ ਚੀਜ਼ਾਂ ਨੂੰ ਪਸੰਦ ਕਰਨ ਲੱਗ ਪਏ ਆ। ਇਹ ਸਾਰੇ ਫਰਮੇ ਆਪਾਂ ਉਦੋਂ ਬਣਾ ਕੇ ਰੱਖੇ ਸੀ। ਕਰਦੇ ਕੱਟ। ਚੇਂਜ ਕਰਨ ਲੱਗੇ ਆਂ, ਫਿਰ ਜਾਵਾਂਗੇ ਆਪਾਂ ਮੋਲਡਿੰਗ ਬਣਾਵਾਂਗੇ ਜਾ ਕੇ। ਆਹ ਲਾਹ ਦੇਣ ਲੱਗੇ ਆਪਾਂ, ਚੇਂਜ ਕਰਨ ਲੱਗੇ। ਆਪਣੇ ਲੱਭਣ ਡਏ ਸਮਾਨ ਤੇ ਖਲਾਰਾ ਬਹੁਤ ਆ ਇੱਥੇ ਵੀ, ਸਫਾਈ ਕਰਨ ਵਾਲੀ। ਟੋਕੇ ਦੇ ਨਾ ਪੱਠੇ ਉੱਡ ਉੱਡ ਤਾਂਹ ਚੜ੍ਹ ਜਾਂਦੇ ਆ। ਤੇ ਸਫਾਈ ਕਰਦਿਆਂ ਵੇਂਹਦਿਆਂ ਵੇਂਹਦਿਆਂ ਆਪਣੇ ਇੱਥੇ ਇੱਕ ਬਿੱਲੀ ਮਰੀ ਲੱਭ ਗਈ ਆਪਾਂ ਨੂੰ। ਚਲੋ ਇਹ ਵੀ ਸੁੱਟਦੇ ਆਂ ਆਪਾਂ, ਮੁਸ਼ਕ ਜਿਹਾ ਆਉਂਦਾ, ਮੈਂ ਕਾਹਦਾ ਵਾ। ਤੇ ਆਹ ਆਪਣੇ ਸਮਾਨ ਇੱਥੇ ਆਪਣੇ ਕੋਲ ਡਾਟਾਂ ਦੇ ਪੈਰ, ਆਪਾਂ ਜਦੋਂ ਡਾਟਾਂ ਲਾਉਂਦੇ ਨੇ, ਇਹ ਡਾਟ ਦਾ ਪੈਰ ਆ, ਇਹ ਵੀ ਆਪਣੇ ਕੋਲ ਹੈਗਾ। ਮੌਜਵਾਨ ਵੀ ਪਿਆ ਵਾ, ਜਿਹੜੀ ਡਾਟ ਆਪਾਂ ਗੁਰਦੁਆਰਿਆਂ 'ਚ ਲਾਉਂਦੇ ਰਹੇ ਆਂ, ਉਹ ਵੀ ਵਿਖਾਉਣੇ, ਉਹਦਾ ਫਰਮਾ ਵੀ ਹੈਗਾ ਆਪਣੇ ਕੋਲ। ਡਾਟ ਦਾ ਪੈਰ, ਨਾਲ ਡਾਟ ਦਾ ਮੌਜਵਾਨ ਤੇ ਉਹ ਵੰਗਲੀ ਜਿਹੜੀ ਆਪਾਂ ਬਣਾਉਂਦੇ ਨੇ, ਉਹ ਵੀ ਹੈਗੀ ਹੋਣੀ ਕਿਤੇ ਨਾ ਕਿਤੇ, ਉਹ ਵੀ ਲੱਭ ਕੇ ਵਿਖਾਵਾਂਗੇ।
ਵਧੀਆ।
ਇਹ ਫਰਮੇ ਆਪਣੇ ਪੁਰਾਣੇ ਹੈ, ਇਹ ਆਪਾਂ ਕੰਮ ਕਰਦੇ ਆਂ ਪੈਰ ਡਾਟ ਦਾ। ਜਿਹੜੇ ਮਿਸਤਰੀ ਗੁਰਦੁਆਰਿਆਂ 'ਚ ਕੰਮ ਕਰਦੇ, ਉਹਨਾਂ ਨੂੰ ਪਤਾ ਇਹ ਕਿਹੜੇ ਕੰਮ ਆਉਂਦਾ ਡਾਟ ਪੈਰ। ਆਹ ਕਟਾਂ ਦੇ ਵੀ ਜਿਹੜਾ ਫਰਮਾ ਕਿਸੇ ਵੇਲੇ ਬਣਾਇਆ ਸੀ ਆਪਾਂ ਆਪਦੇ ਹੱਥੀਂ। ਕਟਾਂ ਵੀ ਇਹ ਵੀ ਚੱਲਦੇ ਹੁੰਦੇ ਸੀ, ਸਮੇਂ ਦੇ ਹਿਸਾਬ ਨਾਲ ਬਦਲ ਗਿਆ, ਹੁਣ ਫੇਰ ਲੱਗ ਪਏ ਲੋਕ ਇਹਨਾਂ ਚੀਜ਼ਾਂ ਨੂੰ ਮੰਨਣ। ਪਏ ਹੁਣ ਦੋਵੇਂ ਜਣੇ, ਮੈਂ ਤੇ ਮੇਰੇ ਨਾਲ ਗੁਰਵਿੰਦਰ ਮੇਰਾ ਪੁੱਤ। ਇਹ ਪੀਓਪੀ ਦਾ ਕੰਮ ਸਿੱਖ ਕੇ ਆਇਆ ਤੇ ਇਸ ਕਰਕੇ ਅਸੀਂ ਪੀਓਪੀ ਨਾਲ ਅੱਜ ਲੱਗੇ ਆਂ ਡਿਜ਼ਾਈਨ ਬਣਾਉਣ। ਆਉਂਦੇ ਹੁਣ ਇੱਥੇ ਲੱਗਾ ਸਫਾਈ ਕਰਨ ਦੇ ਹਾਂ, ਸਫਾਈ ਕਰ ਲਾ ਹੁਣ ਆਪਾਂ, ਫੇਰ ਆਪਾਂ ਸ਼ੁਰੂ ਕਰਦੇ ਆਂ ਆਪਣਾ ਕੰਮ।
ਅਸੀਂ। ਮੈਂ ਸਾਈਡ ਤੇ ਕਰਨ ਦਿਆ। ਉਤਰਿਆ।
ਇੱਕ ਸਾਨੂੰ ਪੈਣੀ ਲੋੜ ਇੰਚੀ ਟੇਪ ਦੀ। ਇਹ ਸਮਾਨ ਕਰ ਲਿਆ ਹੁਣ ਢੇਰੀ ਅਸੀਂ। ਆਹ ਕਰ ਲਏ ਸਮਾਨ ਢੇਰੀ ਅਸੀਂ। ਚੱਲ ਵੀ ਮਿੱਤਰਾ, ਹੁਣ ਇੱਟਾਂ ਦੀ ਲੋੜ ਪੈਣੀ ਪਹਿਲਾਂ ਆਪਾਂ ਨੂੰ, ਇੱਟਾਂ ਲੈ ਕੇ ਆ। ਬੁਰਜੀ ਦੀ ਆਪਾਂ ਮੋਲਡਿੰਗ ਬਣਾਉਣੀ ਆ, ਉਹਦੀ ਪਹਿਲਾਂ ਮਿਣਤੀ ਕਰਾਂਗੇ ਆਪਾਂ, ਜਿੰਨੀ ਆਪਾਂ ਨੂੰ ਚਾਹੀਦੀ ਆ। ਜਿਵੇਂ ਕਿ ਆਪਾਂ 23 ਇੰਚ ਦੀ ਆਪਣੀ ਬੁਰਜੀ ਆ, 23 ਤੋਂ ਘੱਟ ਹੀ ਆ। ਇਹ ਆਪਾਂ ਮਿਣਤੀ ਲੈ ਲਈ ਹੁਣ, ਉਸ ਤੋਂ ਬਾਅਦ ਇਹਦਾ ਅਗਲੀ ਤਿਆਰੀ ਕਰਾਂਗੇ ਆਪਾਂ। ਆਹ ਲੱਗਣ ਲੱਗਣਾ ਇੱਟਾਂ ਆਪਾਂ, ਇੱਟਾਂ ਦੀ ਵੀ ਲੋੜ ਪੈਣੀ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਦੀ।
ਹਾਂ ਨਛੱਤਰ।
ਵੀਡੀਓ ਪੂਰੀ ਵੇਖਿਓ, ਸ਼ੇਅਰ ਜ਼ਰੂਰ ਕਰਿਓ, ਲੰਮੀ ਹੋਣੀ ਨੀ ਵੀਡੀਓ।
ਲਓ ਜੀ, ਆਹ ਫਰਮਾ ਅਸੀਂ ਸਿਲੈਕਟ ਕਰ ਲਿਆ ਹੁਣ।
ਟਿੱਪਰ ਤੇ।
ਇਹ ਹੁਣ ਬਣਾਉਣੇ ਆਪਾਂ। ਇੱਟਾਂ ਵੀ ਲੈ ਆਂਦੀਆਂ ਆਪਾਂ।
ਉੱਤੇ ਲੱਗੇ ਆ।
ਆਪਾਂ ਸਭ ਤੋਂ ਪਹਿਲਾਂ ਇਹਦਾ ਗੁਣੀਆ ਕਰਾਂਗੇ, ਕਿਉਂਕਿ ਆਪਾਂ ਨੁੱਕਰਾਂ ਬਣਾਉਣੀਆਂ, ਇਹਦੇ ਵਾਸਤੇ ਆਪਾਂ ਛੋਟਾ ਗੁਣੀਆ ਲਿਆਂਦਾ ਵਾ ਨਾਲ, ਤਾਂ ਜੋ ਆਪਣਾ ਕੰਮ ਜਿਹੜਾ ਗੁਣੀਏ ਦੇ ਵਿੱਚ ਹੋਵੇ। ਗੁਣੀਆ ਕਰਕੇ ਆਪਾਂ ਜਿਹੜੀਆਂ ਇੱਟਾਂ ਆਪਾਂ ਲਾ ਲਾਂਗੇ ਇਸ ਤਰੀਕੇ ਨਾਲ। ਉਸ ਤੋਂ ਬਾਅਦ ਜਿਹੜਾ ਫਰਮੇ ਦੀ ਮਦਦ ਨਾਲ ਆਪਾਂ ਕੁਝ POP, ਕੁਝ ਰੇਤਾ ਨਾਲ ਤਿਆਰ ਕਰਾਂਗੇ ਮੋਲਡਿੰਗ। ਮੋਲਡਿੰਗ ਤੁਹਾਡੇ ਸਾਹਮਣੇ ਆਪਾਂ ਤਿਆਰ ਕਰ ਦੇਣੀ ਆ।
बत्ती नहीं जलता है।
ਹਾਂ? ਠੀਕ ਆ, ਕੱਢਦੇ ਆ ਜੀ। ਆਹ ਮਿਸਤਰੀ ਸਾਡਾ ਛਿੱਲਿਆ ਪਿਆ।
ਕੰਮ ਸਹੀ ਨਹੀਂ ਕੀਤਾ ਤੇ ਗੋਡੇ ਕੁੱਟੇ ਗਏ।
ਗੋਡੇ ਕੁੱਟੇ ਇਹਦੇ ਕਿਸੇ ਨੇ।
ਬੰਨ੍ਹ ਕੇ ਕੁੱਟਿਆ ਨਾ।
POP ਲੱਗੇ ਆ ਜਿਹੜੀ ਰਲਾਉਂਦੇ ਆ। ਇਹ POP ਦਾ ਇਹ ਚਿੱਟੀ ਹੋ ਜਾਂਦੀ ਹੈ ਬਾਅਦ ਚ ਸੁੱਕ ਕੇ।
ਰੰਗ ਨਹੀਂ ਹੈਗਾ ਸਹੀ।
ਇਹ ਤਾਂ ਇਹੋ ਜਿਹੇ
ਬਾਅਦ ਚ ਹੋ ਜਾਂਦੀ ਹੈ। ਲਓ ਜੀ, ਹੁਣ ਆਪਾਂ ਜਿਹੜੀ POP ਘੋਲ ਕੇ ਰੱਖੀ ਸੀ, ਉਸ ਦੇ ਨਾਲ ਹੁਣ ਆਪਾਂ ਜਿਹੜਾ ਆਪਾਂ ਰੇਤਾ ਪਹਿਲਾਂ ਪਾਈ ਥੱਲੇ, ਉਹਦੇ ਤੇ ਫਰਮਾ ਫੇਰਿਆ ਸੀ ਤੇ ਉਹਦੇ ਤੇ ਹੁਣ ਆਪਾਂ POP ਦਾ ਕਵਰ ਚੜ੍ਹਾਵਾਂਗੇ, ਕਿਉਂਕਿ ਜਿਹੜੀ ਰੇਤਾ ਉਹ ਖੁਰ ਜਾਂਦੀ ਆ ਜਦੋਂ ਮਾਲ ਪਾਉਣਾ ਤੇ ਰੇਤਾ ਨੇ ਜਿਹੜਾ ਵਾ ਖੁਰ ਜਾਣਾ ਸੀ, ਇਸ ਕਰਕੇ ਉੱਤੇ POP ਦੀ ਲੇਪ ਲਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਬਣਾ ਲਾਵਾਂਗੇ, ਫਰਮੇ ਨੂੰ ਤਿਆਰ ਕਰਾਂਗੇ। ਤੇ ਵੇਖੀ ਜਾਓ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬੜੀ ਹੀ ਮਿਹਨਤ ਨਾਲ ਬਣਦੀ ਹੈ ਵੀਡੀਓ ਵੀ, ਤੇ ਆਹ ਜਿਹੜਾ ਕੰਮ ਜਿਹੜਾ ਕਰਨ ਦੇ ਆਪਾਂ, ਇਹ ਵੀ ਬੜੀ ਮਿਹਨਤ ਨਾਲ। ਪਹਿਲਾਂ ਅਸੀਂ 2000, ਜਿੱਦਾਂ ਪਹਿਲਾਂ ਆਪਾਂ ਦੱਸਿਆ ਇਸ ਵੀਡੀਓ ਦੇ ਵਿੱਚ, 2010 11 ਸੰਨ 'ਚ ਆਹ ਜਿਹੜੇ ਫਰਮੇ ਤਿਆਰ ਕੀਤੇ ਸੀ। ਹੁਣ ਇਸ ਟਾਈਮ 2024 ਚੱਲਦਾ ਪਿਆ। ਤੇ ਉਹ ਕੋਠੀ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਜਿਹੜੀ ਪਹਿਲਾਂ ਫਰਮੇ ਦੇ ਨਾਲ ਇਹ ਮੋਲਡਿੰਗਾਂ ਬਣਾਈਆਂ, ਉਹ ਅਜੇ ਵੀ ਆਪਾਂ ਉਹਨਾਂ ਨਾਲ ਮਿਲਦੇ ਵਰਤਦੇ ਹਾਂ ਜਿਨ੍ਹਾਂ ਦਾ ਪਹਿਲਾਂ ਕੰਮ ਕੀਤਾ। ਉਹ ਵੀ ਤੁਹਾਨੂੰ ਕੰਮ ਤੇ ਵੀ ਵਿਖਾਵਾਂਗੇ, ਸਾਰਾ ਕੁਛ ਫੋਟੋ ਪਾਵਾਂਗੇ ਨਾਲ, ਵੀਡੀਓ ਅਗਲੀ ਬਣਾ ਕੇ, ਜਦੋਂ ਹੁਣ ਅਗਲੀ ਵੀਡੀਓ ਬਣਾਵਾਂਗੇ ਨਾ ਜਿੱਦਣ ਬੁਰਜੀਆਂ ਤੇ ਇਹ ਜੋ ਆਪਾਂ ਇਹ ਮੋਲਡਿੰਗ ਬਣਾਉਂਦੇ ਆ ਟਿਕਾਵਾਂਗੇ, ਉਦੋਂ ਬਾਅਦ ਜਿਹੜੀ ਉਹ ਵੀਡੀਓ ਤੇ ਆਪਾਂ ਉਹ ਵੀਡੀਓ ਦੇ ਵਿੱਚ ਉਹ ਕੋਠੀ ਦਾ ਵੀ ਵਿਖਾਵਾਂਗੇ ਫੋਟੋ। ਤੇ ਲਾਈਕ ਕਮੈਂਟ ਜ਼ਰੂਰ ਕਰਿਓ ਸਾਨੂੰ ਵੀ। ਤੇ ਆਹ ਵੇਖੋ ਮਿਹਨਤ ਨਾਲ ਕਿੰਨਾ ਕੰਮ ਆ, ਦੁਬਾਰਾ ਦੁਬਾਰਾ ਫੇਰਨਾ ਪੈਂਦਾ ਆ। ਇਹ ਨਾ ਰੇਤਾ ਪਾਉਣ ਦੇ ਕਾਰਨ ਥੋੜ੍ਹਾ ਰੇਤਾ ਜਿਹੜਾ ਕਾਮਯਾਬ ਨਹੀਂ ਹੋਈ ਰੇਤਾ ਵਾਲੀ ਸਾਡੀ ਥੋੜ੍ਹੀ ਜਿਹੀ, ਦੁਬਾਰਾ ਦੁਬਾਰਾ ਕਰਨਾ ਪੈਂਦਾ ਸੀ ਰੇਤਾ ਦੇ ਕਰਕੇ। ਰੇਤਾ ਜਿਹੜੀ ਭੁਰ ਜਾਂਦੀ ਸੀ। ਹੁਣ ਆਹ ਦੂਸਰੀ ਸਾਈਡ ਵੀ ਆਪਾਂ ਜਿਹੜੀ ਇਹਦੀ
ਮੁੜੀ ਨਹੀਂ ਮੋੜ ਤੋਂ
ਕਵਰ ਕਰ ਲਈ ਆ। ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਬਣਾ ਲਈ ਆ। ਹੁਣ ਇਸੇ ਤਰੀਕੇ ਨਾਲ ਆਪਾਂ ਸਾਰੀਆਂ ਸਾਈਡਾਂ ਬਣਾਵਾਂਗੇ।
ਅੱਧੇ ਵਾਲੀ ਗੱਡੀ ਦਾ ਲਾ ਲਈ।
ਨਹੀਂ, ਉਹ ਦੇਣੇ, ਫਿਰ ਲਵਾ ਲਾਂਗਾ।
ਏਜੰਸੀ ਆ।
ਆਹ ਜਿਹੜਾ ਲੋ ਫਲੇਮ ਚ ਪਾਈ ਫਿਰ ਤੈਨੂੰ। ਤਿਆਰ ਤਾਂ ਨਹੀਂ ਹੋਣੀ ਮੈਂ ਫਿਰ।
ਫਿਰ ਕਿੱਥੇ ਫਿਰ?
ਪਾਣੀ ਪਾਈ ਕੀ ਦੇ ਪੁੱਤ।
ਆਰਸੀ ਕੈਂਸਲ ਕਰ।
ਆਉਂਦੀ ਕਿ ਨਹੀਂ ਆਵਾਜ਼? ਥੋੜਾ ਗਾਂਹ ਕਰ ਲਓ। ਗਾਂਹ ਕਰ ਲਓ, ਤਾਰ ਨੂੰ ਕਿਹੜਾ ਏਡਾ। ਇੱਥੇ ਕਰ ਲਓ ਲਾਗੇ ਹੁਣ ਬਹੁਤਾ।
ਲੋੜ ਦੇ ਭਾਵੇਂ ਪੱਕੇ ਕਰੋ ਔਖੇ ਆ।
ਜਣਿਆਂ ਨੇ ਲਾਈਕ ਕੀਤੀ ਆ ਤੇ ਇੰਨੇ ਕਮੈਂਟ ਕੀਤੇ। ਇਨਸਾਈਟ ਹੁੰਦੀ ਆ। ਆ ਜਿੰਨੇ 200 ਵੱਜੀ ਹੋਣੇ।
ਪਾਣੀ।
ਨਾ ਬਸ। ਤੂੰ ਕਿਹੜਾ ਭਰਾਵਾ ਸਾਡੀਆਂ ਵੀਡੀਓ ਲਾਈਕ ਕਰਦਾ? ਉਹ ਦਿੰਦਾ ਹੀ। ਫਿਰ ਬਾਕੀ ਬਾਕੀਆਂ ਗੋਡਾ ਨਹੀਂ ਬਣਿਆ।
ਹੁਣ ਆਪਾਂ ਜਿਹੜੀਆਂ ਨੁੱਕਰਾਂ ਸੀ ਇਹਨਾਂ ਦੀਆਂ, ਉਹ ਤਿੱਖੀਆਂ ਕਰ ਲਵਾਂਗੇ ਜਾਂ ਤਾਂ ਜੋ ਜਿਹੜਾ ਥੱਲਿਓਂ ਆਪਣਾ ਫਰਮਾ ਸਾਫ਼ ਨਿਕਲੇ ਤੇ ਗਲੀ ਦਾ ਜਿਹੜੇ ਨੁੱਕਰ ਆਪਣੀ ਕੋਰਨਰ ਸਹੀ ਨਿਕਲੇ।
ਆਹੋ।
ਆਹ ਵੇਖ ਸਕਦੇ ਤੁਸੀਂ, ਆਪਾਂ ਇਸ ਤਰੀਕੇ ਨਾਲ ਇਹਨੂੰ ਚਪਟੀ ਦੀ ਮਦਦ ਨਾਲ ਇਹਦੀਆਂ ਤਿੱਖੀਆਂ ਕਰਾਂਗੇ ਗੁੱਠਾਂ ਸਾਰੀਆਂ, ਆਹ ਸਾਈਡਾਂ। ਉਸ ਤੋਂ ਬਾਅਦ ਆਪਾਂ ਇਹ ਅੱਗੇ ਵੇਂਹਦੇ ਜਾਓ, ਵੀਡੀਓ ਪੂਰੀ ਵੇਖਿਓ, ਵੇਖ ਕੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰੋ ਮੇਰੇ ਵੀਰ, ਲਾਈਕ ਤੇ ਕਮੈਂਟ ਵੀ ਕਰਿਓ। ਸਾਰੇ ਵੇਖੀ ਜਾਓ। ਆਹ ਵੇਖੋ ਕਿੰਨੀ ਮਿਹਨਤ ਨਾਲ ਜਿਹੜਾ ਇਹ ਕੰਮ ਕੀਤਾ ਆਪਾਂ। ਆਹ ਬਣ ਗਈ ਆਪਣਾ ਸਾਰੇ ਨੁੱਕਰਾਂ। ਇਹ ਬੁਰਜੀ ਦਾ ਹੀ ਮੋਲਡਿੰਗ ਆਪਾਂ ਬੁਰਜੀ ਦੇ ਉੱਪਰ ਰੱਖਣੀ ਆ। ਇੱਕ
ਸੱਜਣੋ, ਲੱਗੇ ਅਸੀਂ ਇਹਦੀ ਭਰਾਈ ਕਰਨ, ਇੱਟਾਂ ਲਈਆਂ ਲਾ।
ਅਖਬਾਰ ਵਿਛਾ ਲਈ ਥੱਲੇ ਆਪਾਂ ਤੇ ਆਪਣੀ ਫਰਸ਼ ਵਾ, ਫਰਸ਼ ਨਾਲ ਬਜਰੀ ਨਾ ਜੁੜੇ, ਇਸ ਕਰਕੇ ਆਪਾਂ ਥੱਲੇ ਅਖਬਾਰ ਵਿਛਾਈ ਆ।
ਭਰਾਈ ਕਰਦੇ ਹੁਣ
ਉਸ ਤੋਂ ਬਾਅਦ ਆਹ ਜਿਹੜਾ ਮਗਲੈਲ ਤੇਲ ਆ, ਇਹ ਆਪਾਂ ਹੁਣ ਲਾ ਲਾਂਗੇ ਚੰਗੀ ਤਰ੍ਹਾਂ। ਮਗਲੈਲ ਤੇਲ ਲਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਬਜਰੀ ਪਾਵਾਂਗੇ, ਨਾਲ ਸਰੀਆ ਵੀ ਪਾਵਾਂਗੇ। ਤੇ ਵੇਂਹਦੇ ਚੱਲੋ ਤੁਸੀਂ ਇਹ ਕੰਮ ਕਿਵੇਂ। ਤੇ ਆਹ ਆਪਾਂ ਇੱਕ ਵਾਰ ਇਹਦਾ ਜਿਹੜਾ 18 ਦਾ ਵਿੱਚ ਰੱਖ ਲਿਆ, ਜਿੱਥੇ ਕਿ ਆਪਾਂ ਗੈਪ ਖਾਲੀ ਰੱਖਣਾ ਇਹਨੂੰ। ਲਓ ਜੀ, ਆਹ ਮਾਲ ਬਣ ਕੇ ਆ ਗਿਆ ਆਪਣਾ ਬਜਰੀ। ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਪ੍ਰੈਸ ਕਰਾਂਗੇ ਤਾਂ ਜੋ ਇਹਦੇ ਟਿਮਕਣੇ ਨਾ ਰਹਿ ਜਾਣ। ਠੀਕ ਹੈ ਜੀ। ਲਓ ਜੀ, ਲਾਈਕ ਕਰਿਓ ਜ਼ਰੂਰ, ਕਮੈਂਟ ਕਰਕੇ ਦੱਸਿਓ।